ਇਹ ਬੰਦੇ ਦੇ ਘਰ ਪੂਰੀ ਗੁਰਸਿੱਖੀ, ਇਹ ਪੂਰਾ ਇਹਨਾਂ ਦਾ ਬਿਜ਼ਨਸ ਉਹਦੇ ਤੇ ਆਧਾਰਿਤ, ਸਾਰਾ ਪਰਿਵਾਰ ਗੁਰਸਿੱਖ, ਤੇ ਇਹ ਬੰਦੇ ਨੇ ਆਪਣਾ ਦਮਾਲਾ ਸਜਾ ਕੇ ਪੂਰੇ ਬਾਣੇ ਦੇ ਵਿੱਚ ਸਿਗਰਟ ਪੀ ਰਿਹਾ ਨੂੰ ਸ਼ਰਮ ਨਹੀਂ ਆਈ? ਇਹ ਦੇਖੋ, ਇਹ ਕੋਈ ਅਚਾਨਕ ਕੋਈ ਘਟਨਾ ਨਹੀਂ ਹੈ, ਇਹ ਲਗਾਤਾਰ ਕੀਤੀ ਗਈ ਹੈ।
ਹੂੰ
ਇਹ ਕੋਈ ਬੰਦਾ ਇਹ ਥੋੜੀ ਜੀ ਕੋਈ ਵੀਡੀਓ ਬਣਾ ਰਿਹਾ ਤੇ ਉਹਨੇ ਸਿਗਰਟ ਫੜ ਲਈ, ਉਹਦੇ ਪੀਣ ਤੋਂ ਪਤਾ ਲੱਗ ਰਿਹਾ ਵੀ ਉਹ ਪ੍ਰੋਫੈਸ਼ਨਲ ਉਹ ਚੀਜ਼ ਨੂੰ ਸਮੋਕਿੰਗ ਕਰ ਰਿਹਾ।
ਹੂੰ
ਔਰ ਉਹ ਹਾਸੇ 'ਚ ਬਣਾਈ ਗਈ ਵੀਡੀਓ ਆ ਦੋ ਮਹੀਨੇ ਪਹਿਲਾਂ ਦੀ, ਪਤਾ ਨਹੀਂ ਉਹਨੇ ਕਿੰਨੀ ਵਾਰੀ ਆਪਣੀ ਪੱਗ ਨਾਲ, ਆਪਣੇ ਦਮਾਲੇ ਨਾਲ ਛੇੜਛਾੜ ਕੀਤੀ ਹੋਊ ਆਹ ਚੀਜ਼ ਨਾਲ।
ਹੂੰ ਭਾਈ, ਬਹੁਤ ਸਾਰੇ ਲੋਕ ਕਹਿ ਰਹੇ ਨੇ, ਕਹਿੰਦੇ ਵੀ ਇਹ ਬੇਅਦਬੀ ਕੀਤੀ ਗਈ ਆ, ਸ਼ਰੇਆਮ ਬਾਣੇ ਦੀ ਬੇਅਦਬੀ ਆ।
ਗੁਰੂ ਸਾਹਿਬ ਦੇ ਵਸਤਰਾਂ ਤੇ, ਚੰਦੋਆ ਸਾਹਿਬ ਤੇ, ਸਿੱਖੀ ਰਿਲੇਟਡ ਚੀਜ਼ਾਂ ਨਾਲ ਤੁਹਾਡਾ ਪਰਿਵਾਰ ਪਲ ਰਿਹਾ ਤੇ ਤੁਸੀਂ ਉਹ ਚੀਜ਼ ਦੀ ਕਿੰਨੀ ਬੇਅਦਬੀ ਕਰਦੇ ਹੋਵੋਗੇ। ਤੁਹਾਨੂੰ ਇਸ ਇਹ ਚੀਜ਼ ਦੇਖ ਕੇ ਸ਼ਰਮ ਨਾਲ ਡੁੱਬ ਡੁੱਬ ਜਾਣਾ ਚਾਹੀਦਾ।
ਪਰ ਪਰਿਵਾਰ ਕੀ ਕਹਿ ਰਿਹਾ ਕਿ ਸਾਡਾ ਪੁੱਤ ਪੀਂਦਾ ਨਹੀਂ?
ਅੱਜ ਪਰਿਵਾਰ ਇਹ ਗੱਲ ਕਹਿ ਰਿਹਾ ਵੀ ਸਾਡੇ ਕਹਿਣੇ ਤੋਂ ਬਾਹਰ ਹੈ। ਉਹ ਵੀਡੀਓ ਦੋ ਮਹੀਨੇ ਪੁਰਾਣੀ ਹੈ। ਜਦੋਂ ਮੈਂ ਨਸ਼ਾ ਕਰਦਾ ਸੀ, ਤੁਸੀਂ ਸਮਝ ਸਕਦੇ ਹੋ ਵੀ ਮੇਰੇ ਪਰਿਵਾਰ ਨੂੰ ਇਹ ਗੱਲਾਂ ਨਹੀਂ ਪਤਾ ਹੋਣੀਆਂ ਵੀ ਮੈਂ ਐਡਿਕਟਡ ਹਾਂ। ਜਿਹੜੇ ਇਹੋ ਜਿਹੇ ਨਸ਼ੇ ਦੇ ਐਡਿਕਟਡ ਹੈ, ਸਿਗਰਟ ਦੀ ਤਾਂ ਸਮੈਲ ਹੀ ਭਾਜੀ ਜੇ ਕੋਈ ਬਾਹਰੋਂ ਪੀਂਦਾ ਹੋਵੇ ਤਾਂ ਅੰਦਰ ਆ ਜਾਂਦੀ ਹੈ, ਤੇ ਉਹ ਬੰਦਾ ਆਪਣੇ ਘਰੇ ਆਂਦਾ ਤਾਂ ਉਹ ਤੋਂ ਸਮੈਲ ਨਹੀਂ ਆਉਂਦੀ ਹੋਊਗੀ।
ਹੂੰ
ਜਿਹੜਾ ਬੰਦਾ ਦਮਾਲਾ ਸਜਾ ਕੇ, ਦਾੜਾ ਪ੍ਰਕਾਸ਼ ਕਰਕੇ ਸਿਗਰਟ ਪੀ ਸਕਦਾ ਹੈ, ਉਹ ਬੰਦਾ ਉਹ ਸਿਗਰਟ ਵਾਲੇ ਹੱਥ ਚੰਦੋਆ ਸਾਹਿਬ ਨੂੰ ਜਾਂ ਵਸਤਰਾਂ ਨੂੰ ਲਾਉਣ ਲੱਗੇ ਗੁਰੇਜ਼ ਕਰੂਗਾ ਤੁਹਾਡੇ ਹਿਸਾਬ ਨਾਲ?
ਫਿਰ ਇਹੋ ਜਿਹੇ ਲੋਕਾਂ ਦਾ ਹਸ਼ਰ ਕੀ ਹੋਣਾ ਚਾਹੀਦਾ ਹਨੀ ਬਾਈ?
ਵੀ ਇਹ ਸਾਡੇ ਸਾਹਮਣੇ ਜੇ ਉਹ ਬੰਦਾ ਆਉਂਦਾ ਤਾਂ ਸ਼ਾਇਦ ਹੀ ਅਸੀਂ ਆਪਣੇ ਹੱਥਾਂ ਤੇ ਕੰਟਰੋਲ ਕਰ ਸਕੀਏ, ਕਿਉਂਕਿ ਉਹਨੇ ਹਰਕਤ ਹੀ ਏਦਾਂ ਦੀ ਕੀਤੀ ਹੈ।
The impact ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ Rajdeep Singh. ਤਾਂ ਅੱਜ ਸਵੇਰ ਤੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਿਹਾ ਹੈਗਾ, ਫੋਟੋ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਗੁਰਸਿੱਖ ਨੌਜਵਾਨ ਆ ਜਿਸ ਦੇ ਸਿਰ ਦੇ ਉੱਤੇ ਦਮਾਲਾ ਵੀ ਸਜਾਇਆ ਹੋਇਆ ਹੈਗਾ ਤੇ ਉਸ ਦਾ ਕਿਹਾ ਜਾ ਰਿਹਾ ਕਿ ਉਹ ਬੀੜੀ ਦਾ ਸੇਵਨ ਕਰਦਾ ਹੈਗਾ, ਜਿਸ ਨੂੰ ਲੈ ਕੇ ਕਾਫੀ ਲੋਕ ਜਿਹੜੇ ਇਸ ਦੀ ਨਿੰਦਿਆ ਕਰ ਰਹੇ ਨੇ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਇਹ ਗਲਤ ਆ। ਇਸ ਦੇ ਉੱਤੇ ਹਨੀ ਸੇਠੀ ਦੇ ਵੱਲੋਂ ਵੀ ਇੱਕ ਪੋਸਟ ਪਾਈ ਗਈ ਅਤੇ ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ। ਸਾਡੇ ਨਾਲ ਆਨਲਾਈਨ ਜੁੜੇ ਨੇ ਹਨੀ। ਹਨੀ ਬਾਈ, ਤੁਸੀਂ ਵੀ ਪੋਸਟ ਪਾਉਣੇ ਹੋ, ਉਸ ਫੋਟੋ ਦੇ ਲੈ ਕੇ ਤੁਸੀਂ ਵੀ ਲਿਖਦੇ ਹੋ ਕਿ ਇਹ ਜੋ ਕੁਝ ਵੀ ਕੀਤਾ ਜਾ ਰਿਹਾ ਇਹ ਸਹੀ ਨਹੀਂ ਹੈਗਾ। ਤੁਹਾਨੂੰ ਇਹ ਪੋਸਟ ਪਾਉਣੀ ਪਈ, ਕੀ ਲੱਗਦਾ ਜੋ ਕੁਝ ਇਹ ਵਾਪਰ ਰਿਹਾ ਹੈਗਾ ਇਹ ਕਿਉਂ ਵਾਪਰ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ। ਜਿਹੜੀ ਇਹ ਘਟਨਾ ਹੋਈ ਹੈ, ਆਵਾਜ਼ ਕਲੀਅਰ ਹੈ ਭਾਜੀ?
ਜੀ ਜੀ ਜੀ।
ਜਿਹੜੀ ਇਹ ਘਟਨਾ ਹੋਈ ਹੈ ਵੀਰੇ, ਇਹ ਬਹੁਤ ਹੀ ਨਿੰਦਣਯੋਗ ਆ। ਸਾਨੂੰ ਹੁਣ ਇਹ ਨਹੀਂ ਸਮਝ ਆਉਂਦਾ ਸੀਗਾ ਵੀ ਇਹ ਅਸੀਂ ਪੋਸਟ ਪਾਈਏ ਜਾਂ ਰੋਕੀਏ। ਕਹਿਣ ਦਾ ਮਤਲਬ ਇੱਕ ਪਰਿਵਾਰ ਜਿਹੜਾ ਪੰਜਾਹ ਸੱਠ ਸਾਲ ਤੋਂ ਗੁਰੂ ਸਾਹਿਬ ਦੇ ਚੰਦੋਏ, ਗੁਰੂ ਸਾਹਿਬ ਦੇ ਨਾਲ ਰਿਲੇਟਡ ਵਸਤਰ, ਉਹਨਾਂ ਚੀਜ਼ਾਂ ਤੇ ਕਮਾਈ ਕਰ ਰਿਹਾ, ਉਹਨਾਂ ਚੀਜ਼ਾਂ ਤੇ ਕਰ ਰਿਹਾ।
ਹੂੰ
ਉਹਨਾਂ ਦਾ ਇੱਕ ਬੇਟਾ ਹੱਥ 'ਚ ਸਿਗਰਟ ਪੀਂਦਾ, ਚੈਨੀ ਖੈਣੀ ਤੇ ਦਾਰੂ, ਉਹ ਚੀਜ਼ ਉਹ ਕਹਿ ਰਹੇ ਨੇ। ਨਾਲੇ ਉਹ ਇੱਕ ਇੱਕ ਦਿਨ ਦੀ ਗੱਲ ਨਹੀਂ ਹੈਗੀ, ਮਤਲਬ ਉਹਨਾਂ ਦੀ ਵੀਡੀਓ ਤੋਂ ਦੇਖ ਕੇ ਲੱਗ ਰਿਹਾ ਵੀ ਉਹ ਹਾਸੇ ਠੱਠੇ 'ਚ ਬਣਾਈ ਗਈ ਵੀਡੀਓ ਆ, ਇਹ ਉਹਨਾਂ ਦਾ ਡੇਲੀ ਦਾ ਕੰਮ ਲੱਗਦਾ। ਬਾਕੀ ਜਿੱਥੇ ਤੱਕ ਅਸੀਂ ਪਤਾ ਕਰਾਇਆ ਵਾ, ਪੁੱਛੋ ਪੁੱਛੋ ਕੀ ਪੁੱਛਦੇ ਹੋ ਜੀ?
ਜੀ।
ਜੀ, ਤੁਸੀਂ ਪਤਾ ਕਰਵਾਇਆ, ਗੱਲਬਾਤ ਹੋਈ ਪਰਿਵਾਰ ਦੇ ਨਾਲ?
ਗੱਲਬਾਤ ਪਰਿਵਾਰ ਨਾਲ ਹੋਈ ਹੈ, ਪਰਿਵਾਰ ਵੀ ਟੱਚ 'ਚ ਹੈ। ਹੁਣ ਪਰਿਵਾਰ ਇੱਕੋ ਕਾਗਜ਼ ਜਾਂ ਚੁੱਕੀ ਫਿਰਦਾ ਵੀ ਅਸੀਂ ਇਹਨੂੰ ਬੇਦਖਲ ਕੀਤਾ। ਜਦੋਂ ਵੀ ਤੁਹਾਨੂੰ ਪਤਾ ਹੈ ਵੀ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਪਰਿਵਾਰ ਆਪਣਾ ਛੇਤੀ ਪੱਲਾ ਝਾੜ ਲੈਂਦਾ, ਪਰ ਇੱਦਾਂ ਨਹੀਂ ਹੁੰਦਾ।
ਹੂੰ
ਜਿਹੜਾ ਬੰਦਾ ਕੋਈ ਨਸ਼ੇੜੀ ਹੈ ਜਾਂ ਕੋਈ ਬੰਦਾ ਗੁਰੂ ਸਾਹਿਬ ਦੇ ਬਾਣੇ ਦੇ ਵਿੱਚ ਆਹ ਕੁਛ ਕਰ ਰਿਹਾ, ਉਹਦਾ ਇੱਕ ਅੱਧੇ ਦਿਨ ਦਾ ਕੰਮ ਨਹੀਂ ਹੁੰਦਾ, ਉਹਦਾ ਰੈਗੂਲਰ ਹੀ ਕੰਮ ਹੁੰਦਾ। ਜੇ ਮੇਰਾ ਪਰਿਵਾਰ ਦਾ ਕੰਮ ਹੈ ਜੁੱਤੀਆਂ ਦਾ ਜਾਂ ਕੱਪੜੇ ਦਾ, ਮੇਰਾ ਉੱਥੇ ਆਉਣ ਜਾਣ ਤੁਹਾਨੂੰ ਵੀ ਪਤਾ ਵੀ ਪੱਕਾ ਹੈਗਾ ਹੀ ਹੈਗਾ। ਤੇ ਮੈਂ ਇਹ ਇਹ ਗੱਲ ਤੋਂ ਮੁਨਕਰ ਨਹੀਂ ਹੋ ਸਕਦਾ ਵੀ ਉਹ ਬੰਦੇ ਦਾ ਉਸ ਦੁਕਾਨ ਤੇ, ਉਸ ਫਰਮ ਤੇ ਆਉਣਾ ਜਾਣਾ ਨਹੀਂ ਸੀਗਾ।
ਜੀ
ਉਹਨਾਂ ਦੀ ਪੂਰੀ ਇਨਵੋਲਵਮੈਂਟ ਹੈ, ਪਰਿਵਾਰ ਉਹਨਾਂ ਨੂੰ ਬਿਲਕੁਲ ਇੱਕ ਤਰੀਕੇ ਦੇ ਨਾਲ ਲੋਕਾਂ ਤੋਂ ਬਿਨਾਂ ਦਿਖਾਏ ਉਹ ਚੀਜ਼ ਨੂੰ ਸ਼ਹਿ ਦੇ ਰਿਹਾ, ਜੋ ਕਿ ਬੜੀ ਮਾੜੀ ਗੱਲ ਹੈ। ਆਪਾਂ ਸਾਰੇ ਬਿਜ਼ਨਸ ਬਿਜ਼ਨਸ ਕਰ ਰਹੇ ਹਾਂ, ਗੁਰੂ ਸਾਹਿਬ ਦੀ ਮਰਿਆਦਾ ਤੋਂ ਉੱਤੇ ਕੋਈ ਬਿਜ਼ਨਸ ਨਹੀਂ, ਕੋਈ ਭਾਈਚਾਰਾ ਨਹੀਂ।
ਜੀ ਪਰ ਹਨੀ ਬਾਈ, ਹੁਣ ਕੀ ਤੁਸੀਂ ਲੱਗਦੇ ਹੋ ਕਿ ਇਹਨਾਂ ਤੇ ਕਾਰਵਾਈ ਕੀ ਹੋਣੀ ਚਾਹੀਦੀ ਹੈ ਕਿ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ?
ਇਹਨਾਂ ਤੇ ਪ੍ਰੋਪਰ ਕਾਰਵਾਈ ਹੋਊਗੀ। ਸਾਡੇ ਸਾਰੇ ਸਰਦਾਰ ਮੁੰਡਿਆਂ ਦੇ ਵਿੱਚ, ਹਲੇ ਕਿ ਹਿੰਦੂ ਭਰਾਵਾਂ ਦੇ ਵਿੱਚ ਵੀ ਇੰਨਾ ਕੁ ਆਕਰੋਸ਼ ਹੈ, ਇੰਨਾ ਕੁ ਵੀ ਆਕਰੋਸ਼ ਹੈਗਾ ਵੀ ਇਹ ਸਾਡੇ ਸਾਹਮਣੇ ਜੇ ਉਹ ਬੰਦਾ ਆਉਂਦਾ ਤਾਂ ਸ਼ਾਇਦ ਹੀ ਅਸੀਂ ਆਪਣੇ ਹੱਥਾਂ ਤੇ ਕੰਟਰੋਲ ਕਰ ਸਕੀਏ, ਕਿਉਂਕਿ ਉਹਨੇ ਹਰਕਤ ਹੀ ਏਦਾਂ ਦੀ ਕੀਤੀ ਹੈ।
ਹੂੰ ਇਸ ਟਾਈਮ ਉਹ ਮੁੰਡਾ ਕਿੱਥੇ ਆ, ਪਤਾ ਲੱਗਿਆ ਉਹਦੇ ਬਾਰੇ?
ਇਸ ਟਾਈਮ ਉਹ ਬੰਦਾ ਇੱਧਰ ਉੱਧਰ ਹੋਇਆ ਹੋਇਆ, ਕਿਤੇ ਸਾਹਮਣੇ ਨਹੀਂ ਆ ਰਿਹਾ, ਕੋਈ ਪਰਿਵਾਰ ਉਹਦਾ ਨੰਬਰ ਨਹੀਂ ਦੇ ਰਿਹਾ। ਠੀਕ ਹੈ, ਇਹ ਵੀਡੀਓ ਤਾਂ ਹੈਗੀ ਆ ਦਸੰਬਰ ਜਾਂ ਜਨਵਰੀ ਦੀ, ਤੁਸੀਂ ਉਹ ਕੱਪੜਿਆਂ ਤੋਂ ਵੀ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਵੀ ਉਹ ਸਰਦੀਆਂ ਦੇ ਕੱਪੜੇ ਬਣਾਏ, ਕੱਪੜਿਆਂ 'ਚ ਵੀਡੀਓ ਬਣਾਈ ਗਈ ਹੈ।
ਹੂੰ ਜੀ, ਪਰ ਬਾਈ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਅਸੀਂ ਆਏ ਦਿਨ ਦੇਖ ਰਹੇ ਹਾਂ। ਅੱਜ ਕੱਲ੍ਹ ਪਿੱਛੇ ਜੇ ਇੱਕ ਪੁਲਿਸ ਅਫਸਰ ਦੀ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹ ਦਸਤਾਰ ਸਜਾਈ ਹੁੰਦੀ ਹੈ, ਦਾੜਾ ਸਾਹਿਬ ਰੱਖਿਆ ਹੁੰਦਾਗਾ ਤੇ ਉਹ ਸਿਗਰਟ ਪੀ ਰਿਹਾ ਹੁੰਦਾਗਾ। ਅਜਿਹੀਆਂ ਘਟਨਾਵਾਂ ਅਕਸਰ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਤਾਂ ਫਿਰ ਇਹਨਾਂ ਦੇ ਉੱਤੇ ਫਿਰ ਵੀ ਠੋਸ ਕਾਰਵਾਈ ਨਹੀਂ ਹੁੰਦੀਗੀ। ਕਹਿੰਦੇ ਇਸੇ ਕਰਕੇ ਜਿਹੜੇ ਹੋਰ ਲੋਕ ਜਿਹੜੇ ਇਸ ਘਟਨਾ ਨੂੰ
ਦੇਖੋ, ਇਹ ਆਪਣੀ ਸ਼੍ਰੋਮਣੀ ਕਮੇਟੀ ਨੂੰ, ਆਪਣੀ ਐਸਜੀਪੀਸੀ ਨੂੰ ਜਾਂ ਆਪਣੇ ਪ੍ਰਬੰਧਕ ਗੁਰਦੁਆਰਿਆਂ ਦੀ ਕਮੇਟੀ ਨੂੰ ਚਾਹੀਦਾ ਵੀ ਇਹ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਜੋ ਕੋਈ ਵੀ ਬੰਦਾ ਹੋਰ ਵੀ ਜਿਹੜੇ ਕਾਲੀਆਂ ਭੇਡਾਂ ਛੁਪੀਆਂ ਹੋਈਆਂ ਨੇ ਗੁਰੂ ਸਾਹਿਬ ਦੇ ਬਾਣੇ ਦੇ ਵਿੱਚ, ਉਹਨਾਂ ਦਾ ਜਿਹੜਾ ਰੈਕਡ ਹੈ ਡਿਸਕਲੋਜ਼ ਹੋਣਾ ਚਾਹੀਦਾ ਹੈ ਵੀ ਇਹ ਇਸ ਤੋਂ ਉੱਤੇ ਕੀ ਸ਼ਰਮ ਵਾਲੀ ਗੱਲ ਆ।
ਹੂੰ
ਹੁਣ ਸਾਰਾ ਕੁਝ ਸਾਡੇ ਵੀ ਕੀਤਾ ਹੋਇਆ ਤਾਂ ਉਹ ਚੀਜ਼ਾਂ ਨਹੀਂ ਦੇਖਣ ਨੂੰ ਚੰਗੀਆਂ ਲੱਗਦੀਆਂ, ਤੇ ਨਾਲੇ ਗੁਰੂ ਸਾਹਿਬ ਨੇ ਤੰਬਾਕੂ ਤੋਂ ਤਾਂ ਬਹੁਤ ਜ਼ਿਆਦਾ ਵਰਜਿਤ ਕੀਤਾ ਵਾ।
ਕਹੀ ਜਾਂਦੀ ਹੈ ਨਾ, ਗੁਰੂ ਸਾਹਿਬ ਦਾ ਤਾਂ ਕਹਿੰਦੇ ਘੋੜਾ ਨਹੀਂ ਤੰਬਾਕੂ ਕੋਲੋਂ ਲੰਘਿਆ ਸੀਗਾ, ਤੇ ਅੱਜ ਕੱਲ
ਬਿਲਕੁਲ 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 ਬਾਈ ਜੀ, ਸਾਡੇ ਲਈ, ਸਾਡੇ ਸਾਰੇ ਸਮਾਜ ਲਈ ਇਹ ਬੜੀ ਸ਼ਰਮਿੰਦਗੀ ਵਾਲੀ ਘਟਨਾ ਵਾ ਜੋ ਵੀ ਇਹ ਮੁੰਡੇ ਨੇ ਕੀਤਾ ਵਾ। ਤੇ ਇਹ ਸਾਰੇ ਲੁਧਿਆਣੇ ਵਾਸੀਆਂ ਦੇ ਦਿਲਾਂ ਦੇ ਵਿੱਚ, ਹਾਲੇ ਕਿ ਜਿਹੜੇ ਹਿੰਦੂ ਭਰਾ ਵੀ ਨੇ, ਹੋਰ ਵੀ ਮਹਾਜਨ ਭਰਾ ਵੀ ਨੇ, ਉਹਨਾਂ 'ਚ ਵੀ ਇਹ ਚੀਜ਼ ਨੂੰ ਦੇਖ ਕੇ ਬਹੁਤ ਜ਼ਿਆਦਾ ਮਨ ਦੇ ਵਿੱਚ ਆਕਰੋਸ਼ ਹੈ।
ਹੂੰ
ਇਹ ਬੰਦੇ ਦਾ ਚਾਲ ਚੱਲਣ ਵੀ ਨਹੀਂ ਸਹੀ, ਇਹ ਤੋਂ ਪਤਾ ਲੱਗਿਆ, ਕਿਉਂਕਿ ਸਾਡੇ ਲੋਕਲ ਲਿੰਕ ਹੁੰਦੇ ਹੀ ਨੇ ਸਾਰਿਆਂ ਨਾਲ, ਬਹੁਤੀ ਦੂਰ ਨਹੀਂ, ਸਾਡੇ ਤੋਂ ਦਸ ਪੰਦਰਾਂ ਕਿਲੋਮੀਟਰ ਤੇ ਹੀ ਆ ਲੁਧਿਆਣੇ।
ਹੂੰ
ਸਾਡਾ ਬਹੁਤ ਸਹਿਚਾਰ ਹੈ, ਤੁਹਾਨੂੰ ਵੀ ਪਤਾ ਹੈ, ਤੁਹਾਡਾ ਦਫ਼ਤਰ ਵੀ ਹੈ, ਤੁਹਾਨੂੰ ਵੀ ਇਹ ਚੀਜ਼ਾਂ ਦਾ ਮਤਲਬ ਉਹਦਾ ਸਹਿਚਾਰ ਨਹੀਂ ਸਹੀ।
ਜੀ
ਇੱਕ ਪਰਿਵਾਰ 'ਚ ਇੱਕ ਚੌਦਾਂ ਸਾਲ ਦੀ ਬੇਟੀ ਵੀ ਹੈ, ਇੱਕ ਉਸ ਤੋਂ ਛੋਟਾ ਭਰਾ ਵੀ ਹੈ।
ਜੀ ਭਾਈ, ਬਹੁਤ ਸਾਰੇ ਲੋਕ ਕਹਿ ਰਹੇ ਨੇ, ਕਹਿੰਦੇ ਵੀ ਇਹ ਬੇਅਦਬੀ ਕੀਤੀ ਗਈ ਆ, ਸ਼ਰੇਆਮ ਬਾਣੇ ਦੀ ਬੇਅਦਬੀ ਆ, ਦੁਮਾਲਾ ਸਜਾਇਆ ਹੋਇਆ ਉਹਨੇ।
ਸ਼ਰੇਆਮ ਬੇਅਦਬੀ ਹੈ, ਇਸ ਤੋਂ ਵੱਧ ਧੱਜੀਆਂ ਕੀ ਉੱਡ ਸਕਦੀਆਂ ਨੇ ਬਾਣੇ ਦੀਆਂ, ਇਸ ਤੋਂ ਵੱਧ ਕੇ ਕੀ ਹੋ ਸਕਦਾ?
ਹੂੰ
ਇਸ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਤਾਂ ਜੋ ਕੋਈ ਵੀ ਬੰਦਾ ਇਦਾਂ ਦਾ ਕੰਮ ਕਰਨ ਤੋਂ। ਮੈਂ ਇੱਕ ਗੱਲ ਇੱਥੇ ਹੋਰ ਐਡ ਔਨ ਕਰਨਾ ਚਾਹੁੰਦਾ, ਜ਼ਿਆਦਾਤਰ ਅਸੀਂ ਪਿੰਡਾਂ 'ਚ ਫਿਰਦੇ ਤੁਰਦੇ ਆਉਂਦੇ ਜਾਂਦੇ ਹਾਂ, ਸਾਨੂੰ ਦਿਖਦਾ ਵੀ ਛੋਟਾ ਜਿਹਾ ਪਰਨਾ ਬੰਨਿਆ ਹੁੰਦਾ, ਉਹ ਬੰਦਿਆਂ ਨੇ ਸਿਗਰਟ ਬੀੜੀ ਲਾਈ ਹੁੰਦੀ ਹੈ। ਮੇਰੇ ਹਿਸਾਬ ਨਾਲ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਪੰਚਾਇਤਾਂ ਨੂੰ ਜਾਂ ਸਰਪੰਚਾਂ ਨੂੰ ਉਹਨੂੰ ਵੀ ਰੋਕਣ ਦੀ, ਮਤਲਬ ਅੱਗੇ ਰੋਕਣ ਦੀ ਹਿੰਮਤ ਕਰਨੀ ਚਾਹੀਦੀ ਹੈ ਵੀ ਦਸਤਾਰ ਤਾਂ ਦਸਤਾਰ ਹੈ, ਚਾਹੇ ਉਹ ਛੋਟੀ ਹੈ ਚਾਹੇ ਉਹ ਵੱਡੀ ਹੈ।
ਹੂੰ ਆਮ ਤੌਰ ਤੇ ਜਿਹੜੇ ਦੁਕਾਨਦਾਰ ਅਜਿਹੀਆਂ ਚੀਜ਼ਾਂ ਨੂੰ ਵੇਚ ਰਹੇ ਆ, ਉਹ ਵੀ ਸਰਦਾਰ ਬੰਦਿਆਂ ਨੂੰ ਜਿਹੜੇ ਪੱਗਾਂ ਬੰਨ੍ਹ ਕੇ ਜਿਹੜੇ ਜਾਂਦੇ ਨੇ ਉੱਥੇ ਲੈਂਦੇ ਨੇ, ਤਾਂ ਉਸ ਚੀਜ਼ ਤੇ ਵੀ ਰੋਕ ਲੱਗਣੀ ਚਾਹੀਦੀ ਹੈ ਕਿ ਦੁਕਾਨਦਾਰਾਂ ਨੂੰ ਵੀ ਚਾਹੀਦਾ ਗਾ ਵੀ ਉਹ ਵੀ ਧਿਆਨ ਰੱਖਣ, ਜੇ ਕੋਈ ਆਉਂਦਾ ਵੀ ਹੈ ਲੈਣ ਤਾਂ ਉਹਨੂੰ ਨਾ।
ਬਿਲਕੁਲ ਬਾਈ ਜੀ, ਦੇਖੋ, ਜਿਹਨੇ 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 ਲੈਣੀ ਆ, ਜਿਹਨੇ ਖਾਣਾ ਪੀਣਾ, ਉਹਨੇ ਦੂਜੇ ਬੰਦੇ ਤੋਂ ਮੰਗਵਾ ਲੈਣਾ ਵਾ। ਇਹ ਤਾਂ ਆਪਣੇ ਆਪ ਨੂੰ ਸ਼ਰਮ ਚਾਹੀਦੀ ਹੈ ਵੀ ਅਸੀਂ ਕੀ ਕਰਦੇ ਆ, ਕੀ ਸਾਡੇ ਗੁਰੂ ਸਾਨੂੰ ਲੋਕ ਕਿਸ ਹਿਸਾਬ ਨਾਲ ਦੇਖਦੇ ਆ। ਤੇ ਇੱਕ ਤੁਹਾਡਾ ਪੂਰਾ ਪੂਰਾ ਕਾਰੋਬਾਰ ਐਕਸਪੋਰਟ ਇੰਪੋਰਟ ਦਾ ਉਸ ਦੇ ਆਧਾਰਿਤ ਹੈ, ਗੁਰੂ ਸਾਹਿਬ ਦੇ ਵਸਤਰਾਂ ਤੇ, ਚੰਦੋਆ ਸਾਹਿਬ ਤੇ, ਸਿੱਖੀ ਰਿਲੇਟਡ ਚੀਜ਼ਾਂ ਨਾਲ ਤੁਹਾਡਾ ਪਰਿਵਾਰ ਪਲ ਰਿਹਾ ਤੇ ਤੁਸੀਂ ਉਹ ਚੀਜ਼ ਦੀ ਕਿੰਨੀ ਬੇਅਦਬੀ ਕਰਦੇ ਹੋਵੋਗੇ।
ਹੂੰ
ਤੁਹਾਨੂੰ ਇਸ ਇਹ ਚੀਜ਼ ਦੇਖ ਕੇ ਸ਼ਰਮ ਨਾਲ ਡੁੱਬ ਡੁੱਬ ਜਾਣਾ ਚਾਹੀਦਾ। ਸਾਰੇ ਬੰਦੇ, ਕਈ ਬੰਦੇ ਕਹਿ ਰਹੇ ਨੇ, ਇੱਕ ਮੈਨੂੰ ਫੋਨ ਕਰਕੇ ਕਹਿ ਰਿਹਾ ਸੀ ਵੀ ਸੇਠੀ ਇਹਨਾਂ ਦੇ ਕੰਮ ਦਾ ਕੀ ਬਣੂਗਾ। ਗੱਲ ਸੁਣੋ, ਗੁਰੂ ਸਾਹਿਬ ਦੀ ਮਰਿਆਦਾ ਤੋਂ ਉੱਤੇ ਕੋਈ ਕੰਮ ਥੋੜੀ ਹੈ ਯਾਰ।
ਹੂੰ ਹੂੰ ਬਿਲਕੁਲ, ਸਾਡੇ
ਹੁਣ ਜੇ ਮੈਂ ਫੋਟੋ ਲਾਈ
ਬਿਲਕੁਲ, ਸਾਡਾ ਵੀ ਪਹਿਲਾਂ ਗੁਰੂ।
ਲਈ ਪਹਿਲਾਂ ਤਾਂ ਗੁਰੂ ਆ ਨਾ।
ਬੈਠਾ, ਜੇ ਪਿੱਛੇ ਕੈਮਰੇ ਦੇ ਵਿੱਚ ਕਿਸੇ ਨੂੰ ਫੋਟੋ ਦਿਖ ਰਹੀ ਹੈ, ਵੀਡੀਓ ਦਿਖ ਰਹੀ ਹੈ, ਜੇ ਕੋਈ ਕਹਿ ਰਿਹਾ ਵੀ ਜੁੱਤੀਆਂ ਦੇ ਨਾਲ ਇੱਧਰ ਉੱਧਰ ਕਰ ਲਾ, ਮੈਂ ਵੀਡੀਓ ਤੇ ਕਮੈਂਟ ਦੇਖ ਕੇ ਸੈਟਿੰਗ ਕਰ ਦਿੰਦਾ ਹੁੰਦਾ, ਕਈਆਂ ਨੂੰ ਹੁੰਦਾ, ਠੀਕ ਹੈ, ਪਰ ਮੇਰਾ ਬਿਜ਼ਨਸ ਗੁਰੂ ਸਾਹਿਬ ਦੀ ਮਰਿਆਦਾ ਤੋਂ ਉੱਤੇ ਥੋੜੀ ਹੈ ਯਾਰ।
ਹੂੰ ਜੀ। ਤਾਂ ਹਨੀ ਭਾਈ, ਤੁਸੀਂ ਵੀ ਕੋਈ ਆਪਦੇ ਪੱਧਰ ਦੇ ਉੱਤੇ ਕੋਈ ਕਾਰਵਾਈ ਕਰਵਾ ਰਹੇ ਹੋ?
ਆਪਦੇ ਪੱਧਰ ਤੇ ਬਾਈ ਜੀ ਪਰਿਵਾਰ ਨਾਲ ਸੰਪਰਕ ਕਰ ਰਿਹਾ, ਆਪਣਾ ਰਾਜਪੁਰੇ ਵਾਲੇ ਆਪਣੇ ਪਰਵਾਨਾ ਜੀ ਨਾਲ ਮੇਰੀ ਗੱਲਬਾਤ ਹੋਈ ਸੀ, ਪਰਿਵਾਰ ਇਸ ਟਾਈਮ ਉਹਨਾਂ ਕੋਲ ਬੈਠਾ ਵਾ ਤੇ ਆਂਦੇ ਉਹ ਸਾਨੂੰ ਮਿਲਣ ਆਉਣਗੇ।
ਹੂੰ
ਪਰ ਗੱਲ ਇਹ ਹੈ ਬਾਈ ਜੀ, ਗੱਲ ਕੀ ਕਰੀਏ, ਪਰਿਵਾਰ ਨੇ ਤਾਂ ਇਹੀ ਕਹਿਣਾ ਵੀ ਹੁਣ ਸਾਡਾ ਬੇਦਖਲ ਕੀਤਾ ਹੋਇਆ, ਹੋਰ ਕੀ ਕਰ ਸਕਦੇ ਹਾਂ।
ਜੀ
ਹਾਂ, ਇਹ ਚਾਹੀਦਾ ਵਾ ਵੀ ਉਹਨੂੰ ਸ਼੍ਰੋਮਣੀ ਕਮੇਟੀ ਵੱਲੋਂ, ਅਕਾਲ ਤਖਤ ਵੱਲੋਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਜਿਹੜੇ ਸਾਡੇ ਲੁਧਿਆਣੇ ਦੇ ਸਿੰਘ ਨੇ ਉਹਨਾਂ ਦਾ ਸਿਰ ਉੱਚਾ ਹੋਵੇ।
ਹੂੰ ਹੂੰ
ਤੇ ਜਿਹੜੀ ਇਹਨੇ ਬੇਅਦਬੀ ਕੀਤੀ ਹੈ ਇਹਦਾ ਬਹੁਤ, ਇਹ ਦੇਖੋ ਇਹ ਕੋਈ ਅਚਾਨਕ ਕੋਈ ਘਟਨਾ ਨਹੀਂ ਹੈ, ਇਹ ਲਗਾਤਾਰ ਕੀਤੀ ਗਈ ਹੈ।
ਹੂੰ
ਇਹ ਕੋਈ ਬੰਦਾ ਇਹ ਥੋੜੀ ਜੀ ਕੋਈ ਵੀਡੀਓ ਬਣਾ ਰਿਹਾ ਤੇ ਉਹਨੇ ਸਿਗਰਟ ਫੜ ਲਈ, ਉਹਦੇ ਪੀਣ ਤੋਂ
ਹੂੰ
ਹੂੰ
ਪਤਾ ਲੱਗ ਰਿਹਾ ਵੀ ਉਹ ਪ੍ਰੋਫੈਸ਼ਨਲ ਉਹ ਚੀਜ਼ ਨੂੰ ਸਮੋਕਿੰਗ ਕਰ ਰਿਹਾ। ਉਹ
ਹੂੰ ਪਰ ਪਰਿਵਾਰ ਕੀ ਕਹਿ ਰਿਹਾ ਕਿ ਸਾਡਾ ਪੁੱਤ ਪੀਂਦਾ ਨਹੀਂ?
ਚੈਨੀ ਕਹਿਣੀ। ਹਾਂਜੀ,
ਨਹੀਂ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ ਕਿ ਸਾਡਾ ਬੇਟਾ ਪੀਂਦਾ ਨਹੀਂਗਾ?
ਪਰਿਵਾਰਕ ਮੈਂਬਰ ਤਾਂ ਇਹੀ ਕਹਿ ਰਹੇ ਵੀ ਸਾਡੇ ਕਹਿਣੇ ਤੋਂ ਬਾਹਰ ਹੈ, ਨਹੀਂ ਹੈ। ਦੇਖੋ ਗੱਲ ਸੁਣੋ, ਅੱਜ ਪਰਿਵਾਰ ਇਹ ਗੱਲ ਕਹਿ ਰਿਹਾ ਵੀ ਸਾਡੇ ਕਹਿਣੇ ਤੋਂ ਬਾਹਰ ਹੈ, ਉਹ ਵੀਡੀਓ ਦੋ ਮਹੀਨੇ ਪੁਰਾਣੀ ਹੈ। ਉਹ ਪਰਿਵਾਰ ਨੂੰ ਇਹ ਤਾਂ ਜਦੋਂ ਮੈਂ ਨਸ਼ਾ ਕਰਦਾ ਸੀ, ਤੁਸੀਂ ਸਮਝ ਸਕਦੇ ਹੋ ਵੀ ਮੇਰੇ ਪਰਿਵਾਰ ਨੂੰ ਇਹ ਗੱਲਾਂ ਨਹੀਂ ਪਤਾ ਹੋਣੀਆਂ ਵੀ ਮੈਂ ਐਡਿਕਟਡ ਹਾਂ।
ਹੂੰ।
ਤੁਸੀਂ ਘਰੇ ਇੱਕ ਦਾਰੂ ਦਾ ਪੈਗ ਲਾ ਕੇ ਜਾ ਰਹੇ ਹੋ, ਤੁਹਾਡੀ ਵਾਈਫ ਨੂੰ, ਤੁਹਾਡੀ ਮਾਂ ਨੂੰ ਨਹੀਂ ਪਤਾ ਲੱਗਦਾ? ਭਾਈ ਸਾਹਿਬ, ਪੱਤਰਕਾਰ ਸਾਹਿਬ, ਪਤਾ ਲੱਗਦਾ ਜਾਂ ਨਹੀਂ ਲੱਗਦਾ, ਦੱਸੋ ਤੁਸੀਂ?
ਬਿਲਕੁਲ ਲੱਗਦਾ ਜੀ।
ਬਿਲਕੁਲ ਪਤਾ ਲੱਗਦਾ। ਤਾਂ ਜਿਹੜੇ ਇਹੋ ਜਿਹੇ ਨਸ਼ੇ ਦੇ ਐਡਿਕਟਡ ਹੈ, ਸਿਗਰਟ ਦੀ ਤਾਂ ਸਮੈਲ ਹੀ ਭਾਜੀ ਜੇ ਕੋਈ ਬਾਹਰੋਂ ਪੀਂਦਾ ਹੋਵੇ ਤਾਂ ਅੰਦਰ ਆ ਜਾਂਦੀ ਹੈ, ਤੇ ਉਹ ਬੰਦਾ ਆਪਣੇ ਘਰੇ ਆਂਦਾ ਤਾਂ ਉਹ ਤੋਂ ਸਮੈਲ ਨਹੀਂ ਆਉਂਦੀ ਹੋਊਗੀ।
ਹੂੰ।
ਇਹ ਪਰਿਵਾਰ ਆਪਣੀ ਗੁਰੂ ਸਾਹਿਬ ਦੀ ਇੱਜ਼ਤ ਨਾਲ ਖਿਲਵਾੜ ਕਰ ਰਿਹਾ ਹੈ।
ਹੂੰ।
ਜਿਹੜੇ ਹੁਣ ਉੱਥੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਚੰਦੋਆ ਸਾਹਿਬ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਸਤਰ ਪਏ ਆ, ਉਹ ਬੰਦਾ ਉਹਨੂੰ ਹੱਥ ਨਹੀਂ ਲਾਉਂਦਾ ਹੋਣਾ ਜੀ।
ਜੀ।
ਜਿਹੜਾ ਬੰਦਾ ਦਮਾਲਾ ਸਜਾ ਕੇ, ਦਾੜਾ ਪ੍ਰਕਾਸ਼ ਕਰਕੇ ਸਿਗਰਟ ਪੀ ਸਕਦਾ ਹੈ, ਉਹ ਬੰਦਾ ਉਹ ਸਿਗਰਟ ਵਾਲੇ ਹੱਥ ਚੰਦੋਆ ਸਾਹਿਬ ਨੂੰ ਜਾਂ ਵਸਤਰਾਂ ਨੂੰ ਲਾਉਣ ਲੱਗੇ ਗੁਰੇਜ਼ ਕਰੂਗਾ ਤੁਹਾਡੇ ਹਿਸਾਬ ਨਾਲ?
ਹੂੰ। ਫਿਰ ਇਹੋ ਜਿਹੇ ਲੋਕਾਂ ਦਾ ਹਸ਼ਰ ਕੀ ਹੋਣਾ ਚਾਹੀਦਾ ਹਨੀ ਬਾਈ?
ਇਹਨਾਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਬਾਈ ਜੀ। ਇਹ ਕੋਈ ਗਲਤੀ ਥੋੜੀ ਹੈ, ਇਹ ਤਾਂ ਜੁਰਮ ਹੈ ਭਾਜੀ, ਇਹਨੂੰ ਸਜ਼ਾ ਮਿਲਣੀ ਚਾਹੀਦੀ ਇਹ ਚੀਜ਼ ਦੀ।
ਹੂੰ। ਹੂੰ।
ਅਸੀਂ ਇਹਦੇ ਤੇ ਬਕਾਇਦਾ ਪੁਲਿਸ ਨੂੰ ਨੋਟਿਸ ਦੇਵਾਂਗੇ, ਪੁਲਿਸ ਨੂੰ ਇੱਕ ਬੇਨਤੀ ਪੱਤਰ ਦੇਵਾਂਗੇ, ਐਸਡੀਐਮ ਸਾਹਿਬ ਨੂੰ ਦੇਵਾਂਗੇ ਆਪਣੇ ਵਕੀਲ ਨਾਲ ਰਾਏ ਕਰਕੇ।
ਹੂੰ।
ਮੈਂ ਕੱਲ ਸਵੇਰੇ ਹੀ ਆਹ ਚੀਜ਼ ਅਸੀਂ ਕਰਨ ਜਾ ਰਹੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਦੇਈ ਜਾਵੇ, ਆਪਣੇ ਨਾਮ ਤੋਂ ਕੰਪਲੇਂਟ ਦੇਵਾਂਗੇ।
ਹੂੰ। ਜੀ। ਅੱਛਾ ਹਨੀ ਭਾਈ, ਇਹਦੇ ਵਿੱਚ ਕਿਤੇ ਨਾ ਕਿਤੇ ਪਰਿਵਾਰ ਦਾ ਵੀ ਕਸੂਰ ਮੰਨਦੇ ਹੋ ਜਾਂ ਜਿਹੜੀ ਸੰਗਤ ਹੁੰਦੀ ਹੈ, ਕਹਿੰਦੇ ਯਾਰ ਦੋਸਤਾਂ ਦੇ ਵਿੱਚ?
ਬਾਈ ਪਰਿਵਾਰ ਦਾ ਕਸੂਰ, ਮੇਰੀ ਗੱਲ ਸੁਣੋ ਬਾਈ ਜੀ, ਪਰਿਵਾਰ ਦਾ ਕਸੂਰ ਕਿਵੇਂ ਨਹੀਂ ਹੋ ਸਕਦਾ?
ਹੂੰ।
ਇਹ ਕਿਹੜਾ ਕੋਈ ਜਾਣ ਕੇ ਹੋਈ ਗਈ, ਅਚਾਨਕ ਕੋਈ ਘਟਨਾ ਵੀ ਐਕਸੀਡੈਂਟ ਅਚਾਨਕ ਹੋ ਗਿਆ। ਜੇ ਹੁਣ ਇੱਕ ਗੱਡੀ ਖਰਾਬ ਹੈ ਤਾਂ ਉਹਦੇ 'ਚ ਬਾਰ-ਬਾਰ ਪ੍ਰੋਬਲਮ ਆ ਰਹੀ ਹੈ, ਅੱਜ ਦੀ ਨਹੀਂ, ਇਹਦੇ ਨਾਲ ਇੱਕ ਪਹਿਲਾਂ ਵੀ ਇਦਾਂ ਦੀ ਘਟਨਾ ਹੋਈ ਹੈ, ਕਿਸੇ ਹੋਰ ਬੰਦਿਆਂ ਨੇ ਵੀ ਇਹਨੂੰ ਦੇਖਿਆ ਵਾ, ਪਰਿਵਾਰ ਤੱਕ ਸ਼ਿਕਾਇਤ ਕੀਤੀ ਹੈ।
ਹੂੰ।
ਹੋ ਸਕਦਾ ਉਹ ਚੀਜ਼ ਦੀ ਵੀਡੀਓ ਨਾ ਬਣੀ ਹੋਵੇ ਤੇ ਪਰਿਵਾਰ ਵੱਲੋਂ ਉਹ ਚੀਜ਼ ਨੂੰ ਉਹਨੂੰ ਅਵਾਇਡ ਕਰਨਾ ਚਾਹੀਦਾ, ਉਹ ਬੰਦੇ ਨੂੰ ਉੱਥੇ ਆਉਣਾ ਆਣਾ ਘਟਾਉਣਾ ਚਾਹੀਦਾ।
ਹੂੰ।
ਇਹ ਹੁਣ ਪਰਿਵਾਰ ਕਹਿ ਰਿਹਾ ਵੀ ਅਸੀਂ ਤਾਂ ਉਹਨੂੰ ਸ਼ੇਅਰ ਮਾਰਕੀਟ ਦਾ ਕੰਮ ਕਰਵਾਇਆ ਕਰਵਾਇਆ ਤੁਹਾਡਾ ਨਾਮ ਵੱਜਦਾ ਹੈ ਨੀਲੀ ਬਾਰ ਵਾਲਿਆਂ ਦਾ, ਐਕਸਪੋਰਟ ਦਾ, ਗੁਰੂ ਸਾਹਿਬ ਦੇ ਚੰਦੋਏ, ਵਸਤਰ, ਆਹ ਚੀਜ਼ਾਂ ਦੇ ਆਧਾਰ ਤੇ ਤੁਹਾਡਾ ਨਾਮ ਵੱਜਦਾ ਹੈ।
ਹੂੰ।
ਤੁਸੀਂ ਅੱਜ ਕਹਿ ਰਹੇ ਹੋ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਸਾਡਾ ਤਾਂ ਬੇਦਖਲ ਕੀਤਾ ਹੋਇਆ। ਐਦਾਂ ਨਹੀਂ ਗੱਲਾਂ ਹੁੰਦੀਆਂ। ਜਦੋਂ ਵੀ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਉਦੋਂ ਪਰਿਵਾਰ ਕਹਿ ਦਿੰਦਾ ਵੀ ਸਾਡਾ ਤਾਂ ਬੇਦਖਲ ਕੀਤਾ ਹੋਇਆ ਵਾ। ਬੇਦਖਲ ਕੋਈ ਵੀ ਬੰਦਾ ਹੈ, ਜੇ ਕੋਈ ਅਣਜਾਣ ਬੰਦਾ ਵੀ ਉਹ ਪੱਗ ਦੀ ਇੰਨੀ ਸੂਝ-ਬੂਝ ਨਾਲ ਰਾਖੀ ਕਰਦਾ ਹੈ, ਇੰਨੀ ਸੂਝ-ਬੂਝ ਨਾਲ ਉਹਦੀ ਪਵਿੱਤਰਤਾ ਨੂੰ ਬਲਹਾਲ ਕਰਦਾ ਹੈ। ਇਹ ਬੰਦੇ ਦੇ ਘਰ ਪੂਰੀ ਗੁਰਸਿੱਖੀ, ਇਹ ਪੂਰਾ ਇਹਨਾਂ ਦਾ ਬਿਜ਼ਨਸ ਉਹਦੇ ਤੇ ਆਧਾਰਿਤ, ਸਾਰਾ ਪਰਿਵਾਰ ਗੁਰਸਿੱਖ, ਤੇ ਇਹ ਬੰਦੇ ਨੇ ਆਪਣਾ ਦਮਾਲਾ ਸਜਾ ਕੇ ਪੂਰੇ ਬਾਣੇ ਦੇ ਵਿੱਚ ਸਿਗਰਟ ਪੀ ਰਿਹਾ ਨੂੰ ਸ਼ਰਮ ਨਹੀਂ ਆਈ?
ਹੂੰ। ਅੱਛਾ ਬਾਈ, ਅਕਸਰ ਇਹ ਵੀ ਗੱਲ ਕਹਿ ਦਿੱਤੀ ਜਾਂਦੀ ਹੈ ਨਾ ਵੀ ਕਈ ਵਾਰ ਅੱਜ ਕੱਲ੍ਹ ਦੇ ਨੌਜਵਾਨ ਇੱਛਕ ਨਹੀਂ ਹੁੰਦੇਗੇ ਅੰਮ੍ਰਿਤ ਛਕਣ ਦੇ ਜਾਂ ਦਾੜਾ ਪ੍ਰਕਾਸ਼ ਰੱਖਣ ਦੇ, ਕਈ ਵਾਰ ਘਰਦਿਆਂ ਦੇ ਵੱਲੋਂ ਮਜਬੂਰੀ ਦੇ ਵਿੱਚ ਉਹਨਾਂ ਨੂੰ ਕਰਨਾ ਪੈਂਦਾ ਗਾ। ਪਰਿਵਾਰ ਜਦੋਂ ਗੁਰਸਿੱਖੀ ਜੀਵਨ 'ਚ ਹੁੰਦਾ ਤਾਂ।
ਬਾਈ ਜੀ, ਜੇ ਧੱਕੇ ਨਾਲ ਕਿਸੇ ਨੂੰ ਆਪਾਂ ਸਿੱਖ ਥੋੜੀ ਬਣਾ ਸਕਦੇ ਹਾਂ ਵੀਰੇ, ਇਹ ਤਾਂ ਪਰਿਵਾਰ ਨੂੰ ਵੀ ਚਾਹੀਦਾ ਵੈ। ਤੁਸੀਂ ਬਹੁਤ ਬੰਦੇ ਇਹ ਗੱਲ ਕਹਿ ਰਹੇ ਨੇ ਪਰਿਵਾਰ ਦਾ ਕੀ ਕਸੂਰ, ਮੈਂ ਇਹ ਗੱਲ ਤੋਂ ਬਿਲਕੁਲ ਮੁਨਕਰ ਹਾਂ ਵੀ ਬਿਲਕੁਲ ਨਹੀਂ, ਪਰਿਵਾਰ ਦਾ ਬਰਾਬਰ ਕਸੂਰ ਹੈ।
ਹੂੰ।
ਜੇ ਤੁਹਾਡਾ ਬੱਚਾ ਇਹੋ ਜਿਹਾ ਤਾਂ ਤੁਸੀਂ ਉਹ ਚੀਜ਼ ਨੂੰ ਕਿਤੇ ਸੈਂਟਰ 'ਚ ਜਾਂ ਕਿਸੇ ਨਾਲ ਗੱਲਬਾਤ ਕਰਕੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਸ਼ਰੇਆਮ ਖੁੱਲਾ ਲੋਕਾਂ 'ਚ ਫਿਰ ਰਿਹਾ ਔਰ ਹਾਸੇ 'ਚ ਬਣਾਈ ਗਈ ਵੀਡੀਓ ਆ ਦੋ ਮਹੀਨੇ ਪਹਿਲਾਂ ਦੀ, ਪਤਾ ਨਹੀਂ ਉਹਨੇ ਕਿੰਨੀ ਵਾਰੀ ਆਪਣੀ ਪੱਗ ਨਾਲ, ਆਪਣੇ ਦਮਾਲੇ ਨਾਲ ਛੇੜਛਾੜ ਕੀਤੀ ਹੋਊ ਆਹ ਚੀਜ਼ ਨਾਲ।
ਹੂੰ।
ਹੂੰ ਪਰਵਰਿਸ਼ ਦੇ ਵਿੱਚ ਵੀ ਕਮੀ ਰਹਿ ਜਾਂਦੀ ਹੈ, ਤੁਸੀਂ ਉਸ ਨੂੰ ਵੀ ਕਸੂਰਵਾਰ ਮੰਨਦੇ ਹੋ ਕਿ ਪਰਵਰਿਸ਼ ਕਿਤੇ ਨਾ ਕਿਤੇ?
ਬਾਈ ਜੀ ਪਰਵਰਿਸ਼ ਤਾਂ ਹੁਣ ਦੇਖੋ, ਮੈਂ ਐਡੀ ਵੱਡੀ ਗੱਲ ਤਾਂ ਨਹੀਂ ਮੈਂ ਕਹਿਣੀ ਚਾਹੁੰਦਾ ਹੈਗਾ ਵੀ ਨਾ ਮੈਂ ਕਹਿ ਸਕਦਾ।
ਹੂੰ
ਹੁਣ ਮੇਰੇ ਪਰਿਵਾਰ ਨੇ ਕਦੀ ਸੋਚਿਆ ਨਹੀਂ ਹੋ ਸਕਦਾ ਵੀ ਮੈਂ ਨਸ਼ੇ ਕਰ ਸਕਦਾ, ਫਿਰ ਮੈਂ ਉਦੋਂ ਸੁਧਰ ਕੇ ਸੇਵਾ 'ਚ ਵੀ ਆ ਸਕਦਾ। ਇਹ ਆਪਣੇ ਵੀ ਬੰਦੇ ਤੇ ਮਾੜੀ ਮੋਟੀ ਹੋਸ਼ ਹੁੰਦੀ, ਗੱਡੀ ਚਲਾਉਣਾ ਵੀ ਬੰਦਾ ਆਪ ਸਿੱਖਦਾ, ਮੋਬਾਈਲ ਚਲਾਉਣਾ ਵੀ ਆਪ ਸਿੱਖਦਾ।
ਹੂੰ
ਪਰ ਜੇ ਪਰਿਵਾਰ ਇਹ ਕਵੇ ਵੀ ਸਾਨੂੰ ਪਤਾ ਨਹੀਂ ਸੀ, ਤਾਂ ਇਹ ਗੱਲ ਤੋਂ ਮੈਂ ਮਤਲਬ ਇਹ ਗੱਲ ਤੇ ਮੈਂ ਐਗਰੀ ਨਹੀਂ ਹੈਗਾ ਵੀ ਪਰਿਵਾਰ ਕਹੇ ਵੀ ਸਾਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਸੀ।
ਹੂੰ ਜੀ ਬਹੁਤ ਬਹੁਤ ਸ਼ੁਕਰੀਆ ਹਨੀ ਬਾਈ, ਤੁਸੀਂ ਆਪਦਾ ਜੀ ਜੀ ਤੁਸੀਂ।
ਧੰਨਵਾਦ ਬਾਈ ਜੀ।